ਦਾ ਵਾ। ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਜੀ ਨੇ ਸਿਰ ਦੇ ਉੱਤੇ ਹੱਥ ਰੱਖ ਦਿੱਤਾ ਮਾਤਾ ਜੀਤਾਂ ਜੀ ਦੇ, ਖੱਬਾ ਹੱਥ ਰੱਖਿਆ ਮਹਾਰਾਜ ਜੀਆਂ ਨੇ। ਜਿੱਦਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣੀ ਸੀ, ਉਹ ਸਭ ਕੁਝ ਹੀ, ਕਿਉਂਕਿ ਸਤਿਗੁਰੂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਅੰਤਰਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ। ਉਹ ਘਟ ਘਟ ਦੀ ਜਾਣਦਾ ਆ, ਆਉਣ ਵਾਲੇ ਸਮੇਂ ਦੀ, ਬੀਤੇ ਹੋਏ ਸਮੇਂ ਦੀ, ਸਤਿਗੁਰੂ ਕੀ ਨਹੀਂ ਜਾਣਦਾ। ਮਹਾਰਾਜ ਨੇ ਮਾਤਾ ਜੀਤਾ ਜੀ ਨੂੰ ਸਭ ਕੁਝ ਹੀ ਵਿਖਾ ਦਿੱਤਾ। ਮਾਤਾ ਜੀਤਾ ਜੀ ਅੱਖਾਂ 'ਚੋਂ ਪਾਣੀ ਆ ਗਿਆ, ਕਹਿੰਦੇ ਮਾਂ ਆਪਦੇ ਪੁੱਤ ਦਾ ਦੁੱਖ ਕਿੱਥੋਂ ਵੇਖੇ? ਮਾਂ ਆਪਣੇ ਪੁੱਤ ਦਾ ਦੁੱਖ ਨਹੀਂ ਵੇਖ ਸਕਦੀ। ਮਾਂ ਕਹਿੰਦੀ ਮੈਨੂੰ ਸੱਟ ਲੱਗ ਜੇ, ਮੇਰੇ ਪੁੱਤ ਨੂੰ ਨਾ ਲੱਗੇ। ਮਾਤਾ ਜੀਤਾ ਜੀ ਕਹਿੰਦੇ ਸਾਈਂ ਜੀ ਮੈਂ ਤਾਂ ਵੇਖ ਹੀ ਨਹੀਂ ਸਕਦੀ। ਕਹਿੰਦੇ ਮੇਰੇ ਪੁੱਤਰਾਂ ਨੂੰ ਤਾਂ ਕੁਛ ਵੀ ਨਹੀਂ ਦਿੱਤਾ, ਨਾਲੇ ਆ ਜਿਹੜੇ ਤੁਹਾਡੇ ਕੋਲੇ ਬਗਾਨੇ ਆਏ ਨੇ ਉਹਨਾਂ ਨੂੰ ਬਾਣੇ ਵੀ ਪਵਾ ਤੇ ਪਾਤਸ਼ਾਹੀਆਂ ਦੇ ਦਿੱਤੀਆਂ, ਘੋੜੇ ਦੇ ਦਿੱਤੇ, ਮੇਰੇ ਪੁੱਤਰਾਂ ਨੂੰ ਕੁਝ ਵੀ ਨਹੀਂ ਦਿੱਤਾ। ਨਾ ਤਾਂ ਅਜੀਤ ਸਿੰਘ ਨੂੰ ਕੋਈ ਦਿੱਤਾ, ਨਾ ਜੁਝਾਰ ਸਿੰਘ ਨੂੰ ਦਿੱਤਾ।